ਮੈਂ ਆਪਣੀ ਪੂਰੀ ਸੌ ਪਰਸੈਂਟ ਮਿਹਨਤ ਲਾਈ ਹੈ ਇਹਦੇ ਉੱਤੇ ਕਿ ਮੈਂ ਉਹ ਦੁਨੀਆ ਦਿਖਾ ਸਕਾਂ ਜਿਹਦੇ ਵਿੱਚ ਆਉਣ ਵਾਲਾ ਢਾਈ ਸੌ ਸਾਲ ਬਾਅਦ ਕਿਵੇਂ ਦਾ ਲੱਗੇਗਾ ਉਹ ਦਿਖੇ, ਹਜ਼ਾਰ ਸਾਲ ਪਿੱਛੇ ਕਿਵੇਂ ਦਿਖੇਗਾ ਉਹ ਦਿਖੇ। ਇਹ ਵੀ ਇੱਕ ਨਵੇਂ ਤਰ੍ਹਾਂ ਦੀ ਟੈਕਨੀਕ ਹੈ। ਸਪੈਸ਼ਲ ਟੀਮਸ ਬਿਠਾਈਆਂ ਗਈਆਂ ਇਹਦੇ ਉੱਤੇ ਔਰ ਆਲਮੋਸਟ ਇੱਕ ਸੌ ਵੀਹ ਤੀਹ ਬੰਦਿਆਂ ਨੇ ਕੰਮ ਕੀਤਾ ਇਸ ਫਿਲਮ ਦੇ ਉੱਤੇ V F X develop ਕਰਨ ਵਾਸਤੇ। ਉਹ ਮੇਰੀ ਸੋਚ ਹੈ ਜੋ ਬਾਈ ਸੌ ਪਚਵੰਜਾ ਦਿਖਾ ਰਹੀ ਹੈ, ਉਹ ਮੇਰੀ ਸੋਚ ਹੈ ਜੋ ਹਜ਼ਾਰ ਸਾਲ ਪਿੱਛੇ ਦਿਖਾ ਰਹੀ ਹੈ, ਲੇਕਿਨ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਨਾ ਮੈਂ ਓਰੀਜਨਲ ਨੂੰ ਕਨੈਕਟ ਕਿਵੇਂ ਕਰ ਸਕਾਂ। ਹਾਂ, ਉਦੋਂ ਮਹਾਰਾਜਾ ਬੀਰ ਸਿੰਘ ਸੀਗੇ ਜੋ ਆਏ ਸੀ, ਜੋ ਇੱਥੇ ਹੈਗੇ ਸੀ ਪੰਜਾਬ ਵਿੱਚ।
ਜੀ।
ਹਾਂ, ਮੁਹੰਮਦ ਖਾਨ ਵਰਗਾ ਇੱਕ ਇਨਸਾਨ ਆਇਆ ਸੀ ਟਰਕੀ ਤੋਂ ਹਮਲਾ ਕਰਨ। ਸੋ ਉਹਦੇ ਵਿੱਚ ਇਹ ਚਾਰੋਂ ਬੰਦੇ ਜਾ ਕੇ ਫਸ ਗਏ। K T is just not K T. K T ਦਾ ਮਤਲਬ ਹੈਗਾ ਹੈ ਕਾਈਨੈਟਿਕ ਟੋਲਨੈਟ। ਕਾਈਨੈਟਿਕ ਟੋਲਨੈਟ ਕਿਹਨੂੰ ਕਹਿੰਦੇ ਨੇ? ਇੱਕ ਨੈਟਵਰਕਿੰਗ ਹੈ ਜੋ ਸੈਟਲਾਈਟ ਦੇ ਥਰੂ ਕਨੈਕਟਡ ਹੁੰਦੀ, ਉਹਨੂੰ ਕਾਈਨੈਟਿਕ ਟੋਲਨੈਟ ਕਹਿੰਦੇ ਨੇ।
Gabruu ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਮੇਰੇ ਨਾਲ ਨੇ Nav Bajwa ਜੀ। ਸੋ ਉਹਨਾਂ ਨੂੰ ਪੁੱਛਦੇ ਹਾਂ ਕਿ ਇਸ ਵਾਰੀ ਰੇਡੂਆ ਰਿਟਰਨਸ ਦੇ ਵਿੱਚ ਕੀ ਕੁਝ ਨਵਾਂ ਲੈ ਕੇ ਆ ਰਹੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, Gabruu ਜਿਹੜੇ ਦੇਖ ਰਹੇ ਨੇ।
ਜੀ ਸਰ, ਮੇਰਾ ਨਾ ਪਹਿਲਾ ਸਵਾਲ ਇਹ ਹੈ ਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਫਿਕਸ਼ਨ ਫਿਲਮ ਆਉਂਦੀ ਹੈ ਨਾ, ਤਾਂ ਆਪਣੇ ਜਿਹੜੇ ਇੰਡੀਅਨਸ ਨੇ ਉਹਨਾਂ ਦੀ ਨਾ ਇਹ ਚੀਜ਼ ਹੁੰਦੀ ਹੈ ਕਿ ਯਾਰ ਆਹ ਜਿਹੜੇ ਗ੍ਰਾਫਿਕਸ ਨੇ, V F X ਨੇ, ਇਹਨਾਂ 'ਚ ਕਮੀ ਰਹਿ ਗਈ।
ਹਾਂਜੀ ਹਾਂਜੀ
ਸੋ ਇਹਦੇ ਤੇ ਜ਼ੋਰ ਦਿੱਤਾ ਗਿਆ ਹੈ।
ਟ੍ਰੇਲਰ ਤੁਹਾਡੇ ਸਾਹਮਣੇ ਹੈ। ਮੈਂ ਆਪਣੀ ਪੂਰੀ ਸੌ ਪਰਸੈਂਟ ਮਿਹਨਤ ਲਾਈ ਹੈ ਇਹਦੇ ਉੱਤੇ ਕਿ ਮੈਂ ਉਹ ਦੁਨੀਆ ਦਿਖਾ ਸਕਾਂ ਜਿਹਦੇ ਵਿੱਚ ਆਉਣ ਵਾਲਾ ਢਾਈ ਸੌ ਸਾਲ ਬਾਅਦ ਕਿਵੇਂ ਦਾ ਲੱਗੇਗਾ ਉਹ ਦਿਖੇ, ਹਜ਼ਾਰ ਸਾਲ ਪਿੱਛੇ ਕਿਵੇਂ ਦਿਖੇਗਾ ਉਹ ਦਿਖੇ।
ਜੀ
ਤਾਂ ਮੈਨੂੰ ਲੱਗਦਾ ਮੇਰੇ ਵੱਲੋਂ ਤੇ ਕੋਈ ਕਮੀ ਨਹੀਂ ਲੱਗੀ।
ਜੀ। ਅੱਛਾ, ਜਦੋਂ ਅਸੀਂ ਕਾਫੀ ਕੁਝ V F X ਵਗੈਰਾ ਦਾ ਕਾਫੀ ਯੂਜ਼ ਜਿਹੜਾ ਹੋਇਆ ਆ, ਤਾਂ ਕਿੰਨਾ ਪਰਸੈਂਟ ਜਿਹੜਾ ਹਿੱਸਾ ਹੈ ਫਿਲਮ ਦਾ ਉਹ ਕਰੋਮਾ ਤੇ ਸ਼ੂਟ ਕੀਤਾ ਗਿਆ ਜਾਂ ਫਿਰ ਪ੍ਰੋਪਰ ਸੈੱਟ ਤਿਆਰ ਕੀਤੇ ਗਏ ਸੀ?
ਕੁਝ ਸੈਟਸ ਹੈਗੇ ਨੇ ਵਿੱਚ ਜਿਹੜੇ ਇਸਤੇਮਾਲ ਹੋਏ ਨੇ, ਪਰ ਜ਼ਿਆਦਾਤਰ ਹਿੱਸਾ V F X ਔਰ C G ਦੇ ਉੱਤੇ ਫਿਲਮ ਦਾ। ਔਰ ਇਹ ਵੀ ਇੱਕ ਨਵੇਂ ਤਰ੍ਹਾਂ ਦੀ ਟੈਕਨੀਕ ਹੈ। ਸਪੈਸ਼ਲ ਟੀਮਸ ਬਿਠਾਈਆਂ ਗਈਆਂ ਇਹਦੇ ਉੱਤੇ ਔਰ ਆਲਮੋਸਟ ਇੱਕ ਸੌ ਵੀਹ ਤੀਹ ਬੰਦਿਆਂ ਨੇ ਕੰਮ ਕੀਤਾ ਇਸ ਫਿਲਮ ਦੇ ਉੱਤੇ V F X develop ਕਰਨ ਵਾਸਤੇ। ਮੂਵੀ F X company ਨੇ V F X ਕੀਤਾ ਇਹਦਾ ਔਰ ਬਹੁਤ ਕਮਾਲ ਕੰਮ ਕੀਤਾ ਉਹਨਾਂ ਨੇ। ਔਰ ਦੋ ਢਾਈ ਸਾਲ ਲੱਗ ਗਏ ਨੇ ਫਿਲਮ ਨੂੰ ਬਣਦੇ ਬਣਦੇ, ਕਿਉਂਕਿ ਇੱਕ ਇੱਕ ਫਰੇਮ ਤੇ ਕੰਮ ਹੋਇਆ ਔਰ ਇਸ ਫਿਲਮ 'ਚ ਦੋ ਲੱਖ ਫਰੇਮ ਨੇ ਜੋ V F X ਦੇ ਨੇ।
ਜੀ, ਕਿਆ ਬਾਤ ਹੈ। ਸੋ ਅੱਛਾ, ਜਦੋਂ ਇੱਦਾਂ ਦੀਆਂ ਫਿਲਮਾਂ ਹੁੰਦੀਆਂ ਨਾ ਤਾਂ ਸਾਰਿਆਂ ਨੂੰ ਇੰਤਜ਼ਾਰ ਹੁੰਦਾ ਹੈ ਕਿ ਮੂਵੀ ਰਿਲੀਜ਼ ਤੋਂ ਬਾਅਦ B T S ਜ਼ਰੂਰ ਆਵੇ, ਤਾਂ ਇਹ ਆਏਗਾ ਜ਼ਰੂਰ ਕਿ ਕੰਪੇਅਰ ਕੀਤਾ ਜਾਏਗਾ ਫਿਰ ਕਿ ਇਹ ਰੀਅਲ ਸੀ ਐਂਡ ਇਹ ਜਿਹੜਾ ਇਹ ਐਡੀਟਿਡ ਆ?
ਹਾਂ, I think ਜੀ ਮੂਵੀ ਰਿਲੀਜ਼ ਹੋਣ ਤੋਂ ਪਹਿਲਾਂ ਹੀ ਆ ਜਾਏਗਾ।
ਹੂੰ ਜੀ,
ਟ੍ਰੇਲਰ ਆ ਚੁੱਕਿਆ ਤੇ ਦੋ ਦਿਨਾਂ ਬਾਅਦ ਤੁਹਾਨੂੰ B T S ਆਣੇ ਸ਼ੁਰੂ ਹੋ ਜਾਣਗੇ।
ਕਿਆ ਬਾਤ ਹੈ, ਸਾਨੂੰ ਇੰਤਜ਼ਾਰ ਰਹੇਗਾ। ਅੱਛਾ, ਫਿਲਮ ਜੇ ਅਸੀਂ ਗੱਲ ਕਰੀਏ ਤਾਂ ਇੱਕ ਅਲੱਗ ਯੂਨੀਵਰਸ ਦੀ ਗੱਲ ਕਰਦੀ ਹੈ, ਹੈ ਨਾ? ਟਾਈਮ ਟਰੈਵਲ ਦੀ ਗੱਲ ਕੀਤੀ ਗਈ ਹੈ, ਤਾਂ ਅਸੀਂ ਜਦੋਂ ਹਾਲੀਵੁੱਡ ਵੇਖਦੇ ਹਾਂ ਉਹਨਾਂ ਨੇ ਇੱਕ ਆਪਣੇ ਯੂਨੀਵਰਸ ਬਣਾਏ ਹੋਏ, ਜਿਵੇਂ ਮਾਰਵਲ ਹੋ ਗਿਆ ਜਾਂ ਫਿਰ ਅਵੈਂਜਰਸ ਹੋ ਗਿਆ। ਕੀ ਤੁਸੀਂ ਵੀ ਪੰਜਾਬੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਬਣਾਉਣਾ ਚਾਹੋਗੇ ਯੂਨੀਵਰਸ?
ਜੀ, Nav Bajwa ਯੂਨੀਵਰਸ ਵੈਲ, ਰੇਡੂਆ ਇੱਕ ਟਾਈਮ ਮਸ਼ੀਨ ਦੇ ਉੱਤੇ ਹੈ ਤੇ ਉਹ ਮੇਰਾ ਯੂਨੀਵਰਸ ਤੇ ਕਿਤੇ ਗਿਆ ਕਿਤੇ। ਉਹ ਮੇਰੀ ਸੋਚ ਹੈ ਜੋ ਬਾਈ ਸੌ ਪਚਵੰਜਾ ਦਿਖਾ ਰਹੀ ਹੈ, ਉਹ ਮੇਰੀ ਸੋਚ ਹੈ ਜੋ ਹਜ਼ਾਰ ਸਾਲ ਪਿੱਛੇ ਦਿਖਾ ਰਹੀ ਹੈ। ਲੇਕਿਨ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਨਾ ਮੈਂ ਓਰੀਜਨਲ ਨੂੰ ਕਨੈਕਟ ਕਿਵੇਂ ਕਰ ਸਕਾਂ। ਹਾਂ, ਉਦੋਂ ਮਹਾਰਾਜਾ ਬੀਰ ਸਿੰਘ ਸੀਗੇ ਜੋ ਆਏ ਸੀ, ਜੋ ਇੱਥੇ ਹੈਗੇ ਸੀ ਪੰਜਾਬ ਵਿੱਚ।
ਜੀ।
ਹਾਂ, ਮੁਹੰਮਦ ਖਾਨ ਵਰਗਾ ਇੱਕ ਇਨਸਾਨ ਆਇਆ ਸੀ ਟਰਕੀ ਤੋਂ ਹਮਲਾ ਕਰਨ।
ਹੂੰ
ਸੋ ਉਹਦੇ ਵਿੱਚ ਇਹ ਚਾਰੋਂ ਬੰਦੇ ਜਾ ਕੇ ਫਸ ਗਏ।
ਹੂੰ
ਸੋ ਇੱਕ ਮਾਈਥੋਲੋਜੀ ਨੂੰ ਰਿਐਲਿਟੀ ਨਾਲ ਕਨਵਰਟ, ਮਰਜ ਕੀਤਾ ਗਿਆ। ਸੋ ਇਹ ਕੁਝ ਨਵੀਂ ਚੀਜ਼ ਹੈ, ਆਡੀਅੰਸ ਕਨੈਕਟ ਕਰ ਸਕੇ।
ਜੀ ਜੀ, ਤਾਂ ਮਤਲਬ ਆਉਣ ਵਾਲੇ ਟਾਈਮ 'ਚ ਸਾਨੂੰ ਯੂਨੀਵਰਸ ਮਿਲ ਸਕਦਾ ਹੈ।
ਹਾਂਜੀ, ਰੇਡੂਆ ਥ੍ਰੀ ਵੀ ਤਿਆਰ ਹੈ, ਲਿਖੀ ਹੋਈ ਹੈ। <laughs> ਟੂ ਦੇਖੋ, ਫਿਰ ਥ੍ਰੀ ਆਂਦੀ ਹੈ।
ਕੀ ਬਾਤ ਹੈ। ਅੱਛਾ, ਇੱਕ ਲਾਸਟ ਸਵਾਲ ਪੁੱਛਣਾ ਚਾਹਾਂਗੀ ਕਿ ਫਿਲਮ ਜਿਹੜੀ ਹੈ ਉਹ ਉਹਦੇ ਵਿੱਚ ਬਹੁਤ ਸਾਰੇ ਕਰੈਕਟਰ ਨੇ। ਇੱਕ ਕਰੈਕਟਰ ਜਿਹੜਾ ਜਿਹਨੂੰ ਵੇਖ ਕੇ ਮੈਂ ਥੋੜ੍ਹੀ ਐਕਸਾਈਟਿਡ ਹੋ ਗਈ ਸੀ, ਉਹ ਸੀ ਕੇਟੀ ਦਾ ਕਰੈਕਟਰ, ਹੈ ਨਾ?
ਉਹ ਹੈ
ਤਾਂ ਮੈਂ ਮੈਮ ਨੂੰ ਵੀ ਕਿਹਾ ਕਿ ਮੈਂ ਮੈਂ ਤੁਹਾਨੂੰ ਪਛਾਣਿਆ ਨਹੀਂ, ਤਾਂ ਮੈਂ ਸਾਰਿਆਂ ਨੂੰ ਇਹ ਪੁੱਛ ਰਹੀ ਸੀ ਕਿ ਉਹ ਜਿਹੜਾ ਕਰੈਕਟਰ ਕੀਤਾ ਉਹ ਕਿਹਨਾਂ ਨੇ ਕੀਤਾ, ਉਹ ਕਿਹਨਾਂ ਨੇ ਕੀਤਾ।
<laughs> ਜੀ।
ਸੋ ਜਦੋਂ ਉਹ ਪਰਫੋਰਮ ਕੀਤਾ, ਜਦੋਂ ਉਹ ਲੁੱਕ ਜਿਹੜੀ ਹੈ ਟੈਸਟ ਹੋਈ ਮੈਡਮ ਦੇ ਉੱਤੇ, ਤਾਂ ਅਪਰੂਵ ਜਿਹੜੀ ਹੈ ਤੁਹਾਡੇ ਵੱਲੋਂ ਕੀਤੀ ਗਈ ਸੀਗੀ ਜਾਂ ਫਿਰ ਉਹਦੇ ਵਿੱਚ ਹੇਰ ਫੇਰ ਵੀ ਹੋਈ, ਨਹੀਂ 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 ਆਹ ਨਹੀਂ, ਦੁਬਾਰਾ ਕੀਤੀ ਜਾਵੇ?
ਹਾਂਜੀ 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 ਬਹੁਤ ਲੁੱਕ ਟੈਸਟ ਹੋਏ ਜੀ। ਜੀ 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 ਨਹੀਂ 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 ਨਹੀਂ, ਐਵਰੀਥਿੰਗ, ਸਭ ਚੀਜ਼ਾਂ ਮੈਂ ਹੀ ਅਪਰੂਵ ਕਰਦਾ। ਉਹਨਾਂ ਦੀ ਲੁੱਕ, ਉਹਨਾਂ ਨੂੰ ਕਿਹਾ ਗਿਆ ਸੀ ਤੁਸੀਂ ਅੱਠ ਕਿਲੋ weight lose ਕਰੋ ਇਸ ਕਿਰਦਾਰ ਵਾਸਤੇ, ਕਿਉਂਕਿ ਅਗਰ ਤੁਸੀਂ ਫਿਲਮ ਦੇ ਵਿੱਚ ਦੇਖੋਗੇ, she is approximately fifty five fifty four only with a height of five six five seven, ਤੇ ਉਹ ਬਿਲਕੁਲ ਮੈਨੂੰ ਲੀਨ ਇਹ ਰੋਬੋਟ ਚਾਹੀਦਾ ਸੀ।
ਜੀ
ਉਹਨਾਂ ਦੇ ਅਲੱਗ-ਅਲੱਗ ਟਰਾਇਲਸ ਕੀਤੇ ਗਏ, ਹੇਅਰ ਦੇ ਟਰਾਇਲ ਕੀਤੇ ਗਏ, ਅੱਖਾਂ ਦੇ ਕੀਤੇ ਗਏ, ਬਾਡੀ ਲੈਂਗੁਏਜ ਦੇ ਕੀਤੇ ਗਏ, ਟੋਨ ਦੇ ਕੀਤੇ ਗਏ, ਕਿਉਂਕਿ ਜਿੱਦਾਂ ਬੋਲਦੇ ਪਏ ਨੇ।
ਜੀ।
ਸੋ ਉਹ ਸਾਰਿਆਂ ਉੱਤੇ ਕੰਮ ਹੋ ਕੇ ਹੀ ਉਹ ਫਾਈਨਲਾਈਜ਼ ਹੋਇਆ। ਉਸ ਤੋਂ ਬਾਅਦ ਆਡੀਸ਼ਨ ਫਿਰ ਕੀਤਾ ਗਿਆ, then we finalized, okay, fine, this is our K T. K T is just not K T. K T ਦਾ ਮਤਲਬ ਹੈਗਾ ਹੈ ਕਾਈਨੈਟਿਕ ਟੋਲਨੈਟ। ਕਾਈਨੈਟਿਕ ਟੋਲਨੈਟ ਕਿਹਨੂੰ ਕਹਿੰਦੇ ਨੇ? ਇੱਕ ਨੈਟਵਰਕਿੰਗ ਹੈ ਜੋ ਸੈਟਲਾਈਟ ਦੇ ਥਰੂ ਕਨੈਕਟਡ ਹੁੰਦੀ, ਉਹਨੂੰ ਕਾਈਨੈਟਿਕ ਟੋਲਨੈਟ ਕਹਿੰਦੇ ਨੇ। ਇੰਨਾ ਡੀਪ ਕੰਮ ਹੋਇਆ ਫਿਲਮ ਵਿੱਚ।
ਅੱਛਾ, ਇੱਕ ਕਰੈਕਟਰ ਮਾਹਿਰਾ ਸ਼ਰਮਾ ਜੀ ਦਾ ਜੋ ਤੁਹਾਡੇ ਆਪੋਜ਼ਿਟ ਹੈ, ਤਾਂ ਇਹ ਨਹੀਂ ਹੋਇਆ ਕਿ ਇਹ ਮੈਮ ਨੂੰ ਦਿੱਤਾ ਜਾਵੇ ਕਰੈਕਟਰ?
ਨਹੀਂ, ਦੇਖੋ, ਮੈਂ ਐਜ਼ ਅ ਡਾਇਰੈਕਟਰ, ਮੇਰੇ ਫਾਦਰ ਵੀ ਫਿਲਮ ਦੇ ਵਿੱਚ ਹੈਗੇ, ਉਹ ਸੈਨਾਪਤੀ ਦਾ ਕਰੈਕਟਰ ਕਰ ਰਹੇ ਨੇ। I been very strict with the thing, ਜੋ ਕਰੈਕਟਰ ਜਿਹਨੂੰ ਸੂਟ ਕਰਦਾ, ਉਹ ਕਰੈਕਟਰ ਉਹਨੂੰ ਪਲੇ ਕਰਨਾ ਚਾਹੀਦਾ। ਮਾਹਿਰਾ ਉਸ ਕਰੈਕਟਰ ਦੇ ਵਿੱਚ ਸੂਟ ਬਹਿ ਰਹੀ ਸੀ and she did that pretty well. ਉਹ ਮੈਨੂੰ ਇੱਕ ਜੈਸਮੀਨ ਚਾਹੀਦੀ ਸੀ ਅਲਾਦੀਨ ਦੀ, ਉਹ ਮੈਨੂੰ ਮਿਲ ਗਈ, ਉਹ ਮਾਹਿਰਾ ਦੇ ਵਿੱਚ ਦਿਖੀ। ਮੈਨੂੰ ਇੱਕ ਫਿਊਚਰਿਸਟਿਕ ਫੇਸ ਚਾਹੀਦਾ ਸੀ ਜਿਹਦੀ ਸ਼ਾਰਪਨੈਸ ਬਹੁਤ ਹੋਏ, ਜਿਹਦੇ ਵਿੱਚ ਕਟਿੰਗ ਬਹੁਤ ਹੋਏ, ਉਹ ਮੈਨੂੰ ਨਮਨ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਇਦਾਂ ਹੀ ਖਲੀ ਸਾਹਿਬ ਨੇ, ਇਦਾਂ ਹੀ ਸਾਰੇ ਬਾਕੀ ਕਿਰਦਾਰ ਨੇ।
ਕੀ ਬਾਤ ਹੈ। ਐਂਡ ਸਾਨੂੰ ਇੰਤਜ਼ਾਰ ਰਹੇਗਾ ਬਾਈ ਤਰੀਕ ਦਾ, ਤੇ ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੁਝ ਕਹਿਣਾ ਚਾਹੋ?
ਪਲੀਜ਼ ਸਪੋਰਟ ਕਰੋ ਪੰਜਾਬੀ ਸਿਨੇਮਾ ਦੇ ਵਿੱਚ V F X ਉੱਤੇ ਸਾਈਫਾਈ ਹੈ। ਪਹਿਲੀ ਨੂੰ ਤੁਸੀਂ ਬਹੁਤ ਪਸੰਦ ਕੀਤਾ, ਸੈਕੰਡ ਦੇਖੋਗੇ ਹੋਰ ਪਸੰਦ ਆਏਗੀ। ਸੋ ਬਾਈ ਨਵੰਬਰ ਨੂੰ ਆ ਰਹੀ ਹੈ, please watch with your family.